ਸੰਗਤ ਜੀ, ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਇੱਕ ਅਸ਼ਟਪਦੀ ਆਪਾਂ ਸੰਥਿਆ ਪਿੱਛੇ ਕਰ ਚੁੱਕੇ ਹਾਂ। ਦੂਜੀ ਅਸ਼ਟਪਦੀ ਸ਼ੁਰੂ ਹੁੰਦੀ ਹੈ ਸ਼ਲੋਕ ਦੀਨ ਦਰਦ ਦੁੱਖ ਭੰਜਨਾ, ਨੰਨੇ ਦੀ ਆਵਾਜ਼ ਉਚਾਰਨ ਹੋਵੇ ਭੰਜਨਾ, ਇੱਥੇ ਵਿਸਰਾਮ ਹੈ। ਘਟ ਘਟ ਨਾਥ ਅਨਾਥ ਸਰਣ ਤੁਮਾਰੀ ਆਇਓ, ਤੁਮਾਰੀ ਭਾਰਾ ਬੋਲਣਾ ਇਹਨੂੰ, ਤੁਮਾਰੀ ਸਰਣ ਤੁਮਾਰੀ ਆਇਓ ਵਿਸਰਾਮ। ਨਾਨਕ ਕੇ ਪ੍ਰਭ ਸਾਥ ਅਸ਼ਟਪਦੀ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਪਿਤਾ ਤੇ ਵਿਸਰਾਮ ਹੈ। ਮਨ ਊਹਾ, ਇੱਥੇ ਸੰਗਤਾਂ ਕਈ ਪੜ ਜਾਂਦੀ ਮਨ ਊਹਾ, ਊਹਾ ਨਹੀਂ ਪੜਨਾ, ਬਿੰਦੀ ਨਹੀਂ ਲਾਉਣੀ, ਇਹਨੂੰ ਪੜਨਾ ਹੈ ਮਨ ਊਹਾ, ਊਹਾ ਇੱਥੇ ਵਿਸਰਾਮ ਹੈ। ਨਾਮ ਤੇਰੇ ਸੰਗ ਸਹਾਈ, ਜਹ ਮਹਾ ਭਿਆਨ, ਭਿਆਨ ਈੜੀ ਨੂੰ ਸਿਹਾਰੀ ਲੱਗੀ, ਧਿਆਨ ਰੱਖਣਾ, ਭਿਆਨ ਬੋਲਣਾ, ਭਿਆਨ ਨਹੀਂ ਬੋਲਣਾ, ਭਿਆਨ ਇੱਥੇ ਵਿਸਰਾਮ ਹੈ। ਦੂਤ ਜਮ ਦਲੈ, ਦਲੈ ਪੋਲਾ ਪੜਨਾ, ਦਲੈ ਨਹੀਂ ਪੜਨਾ ਇਹਨੂੰ, ਦੂਤ ਜਮ ਦਲੈ, ਇਹ ਜਿਹੜਾ ਪਾਠ ਹੈ ਦੂਤ ਜਮ, ਇਹ ਇਕੱਠਾ ਪਾਠ ਹੈ। ਸੰਪਰਦਾਵਾਂ ਦੇ ਵਿੱਚ ਇਸ ਨੂੰ ਇਕੱਠਾ ਕਰਾਇਆ ਜਾਂਦਾ ਹੈ। ਪੁਰਾਤਨ ਸਰੂਪਾਂ ਦੇ ਵਿੱਚ ਆਪਾਂ ਦਰਸ਼ਨ ਕਰਾਂਗੇ ਨਾ, ਤੇ ਦੂਤ ਜਮ ਇਕੱਠਾ ਹੀ ਲਿਖਿਆ ਮਿਲੇਗਾ। ਜਿਹੜਾ ਵੱਖਰਾ ਵੱਖਰਾ ਪਾਠ ਹੈ, ਇਹ ਦੂਜਾ ਪਾਠ ਹੈ। ਸ਼ੁੱਧ ਉਚਾਰਨ ਇਸ ਦਾ ਦੂਤ ਜਮ, ਦੂਤ ਜਮ ਦਲੈ, ਦਲੈ ਬਾਅਦ ਚ ਪੜ੍ਹਨਾ। ਤਹ ਕੇਵਲ ਨਾਮ ਵਿਸਰਾਮ, ਸੰਗ ਤੇਰੇ ਚੱਲੈ, ਤੇਰੇ ਦਲਾਵਾਂ ਲੱਗੀਆਂ, ਚੱਲੈ ਇੱਥੇ ਅਧਕ ਲਾ ਕੇ ਉਚਾਰਨ ਹੋਵੇਗਾ, ਚੱਲੈ ਨਹੀਂ ਪੜ੍ਹਨਾ, ਚੱਲੈ ਅਧਕ ਲਾ ਕੇ ਬੋਲਣਾ ਚੱਲੈ। ਜਹ ਮੁਸ਼ਕਲ ਹੋਵੈ ਅਤ ਭਾਰੀ, ਮੁਸ਼ਕਲ ਵਿਸਰਾਮ। ਹਰ ਕੋ ਨਾਮ ਖਿਨ ਮਾਹੇ ਉਧਾਰੀ, ਨਾਮ ਤੇ ਵਿਸਰਾਮ ਹੈ। ਅਨਕ ਪੁਨਹ ਚਰਨ ਕਰਤ, ਕਰਤ ਤੇ ਵਿਸਰਾਮ ਹੈ। ਨਹੀਂ ਤਰੈ ਹਰ ਕੋ ਨਾਮ ਵਿਸਰਾਮ। ਕੋਟ ਪਾਪ ਪਰ ਹਰੈ, ਪਰ ਹਰੈ। ਸੰਗਤ ਜੀ ਇਹ ਧਿਆਨ ਰੱਖਣਾ ਕਿ ਦਲਾ ਦਲਾਵਾਂ ਦਾ ਧਿਆਨ ਰੱਖਣਾ, ਕਿਉਂਕਿ ਬਹੁਤੀਆਂ ਸੰਗਤਾਂ ਇਹ ਜਾਪ ਕਰਦੀਆਂ ਸੁਖਮਨੀ ਸਾਹਿਬ ਦੀਆਂ ਘਰਾਂ ਦੇ ਵਿੱਚ, ਪਰ ਇੱਕ ਲਾਂ ਲਾ ਕੇ ਜਾਪ ਕਰਦੀਆਂ। ਧਿਆਨ ਰੱਖਣਾ ਜਿੱਥੇ ਦੋ ਦਲਾਵਾਂ ਲੱਗੀਆਂ ਉੱਥੇ ਦੋ ਦਲਾਵਾਂ ਹੀ ਉਚਾਰਨ ਹੋਣ। ਤਰੇ ਨਹੀਂ ਪੜ੍ਹਨਾ ਨੂੰ, ਤਰੈ ਪੜ੍ਹਨਾ, ਤਰੈ। ਹਰ ਕੋ ਨਾਮ ਕੋਟ ਪਾਪ ਪਰ ਹਰੈ, ਗੁਰਮੁਖ ਨਾਮ ਜਪਹੁ ਵਿਸਰਾਮ। ਮਨ ਮੇਰੇ ਨਾਨਕ ਪਾਵਹੁ ਵਿਸਰਾਮ। ਸੂਖ ਕਨੇਰੇ, ਭਾਵ ਜਿੱਥੇ ਮੈਂ ਰੁਕਾਂਗਾ ਪੰਕਤੀ ਪੜ੍ਹਦੇ ਉੱਥੇ ਵਿਸਰਾਮ ਹੋਵੇਗਾ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਰਾਜਾ ਤੇ ਵਿਸਰਾਮ। ਹਰ ਕਾ ਨਾਮ ਜਪਤ ਹੋਏ ਸੁਖੀਆ, ਜਪਤ ਤੇ ਵਿਸਰਾਮ ਹੈ। ਲਾਖ ਕਰੋਰੀ ਵਿਸਰਾਮ। ਬੰਧਨ ਪਰੈ, ਇੱਥੇ ਹੁਣ ਕਈ ਸੰਗਤਾਂ ਬੰਦ ਨਾ ਪਰੈ ਪੜ੍ਹਦੀਆਂ, ਬੰਦ ਨਾ ਪਰੈ ਇਹ ਪਾਠ ਨਹੀਂ ਪੜ੍ਹਨਾ, ਕਿਉਂਕਿ ਬੰਧਨ ਬਹੁ ਵਚਨ ਹੈ।
ਇਸ ਕਰਕੇ ਇਹਨੂੰ ਬੰਧਨ ਪੜ੍ਹਨਾ ਇਕੱਠਾ। ਜਦੋਂ ਤੁਸੀਂ ਇਸ ਪੌੜੀ, ਜੇ ਹੁਣ ਕਈ ਸੰਗਤਾਂ ਦਾ ਸ਼ੰਕਾ ਹੋਵੇਗਾ ਮਨ ਵਿੱਚ ਕਿ ਜੀ ਇਹ ਨੰਨਾ ਅੱਡ ਪੜ੍ਹਨਾ, ਪਰ ਮੈਂ ਇਹ ਗੱਲ ਕਹਿਣਾ ਕਿ ਇਸ ਜਿਹੜੀ ਪੌੜੀ ਆ, ਸਾਰੀ ਪੌੜੀ ਦਾ ਤੁਸੀਂ ਅਰਥਾਂ ਸਮੇਤ ਪੜ੍ਹਿਆ ਜੀ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇਹ ਵੱਖਰਾ ਪੜ੍ਹਨਾ ਜਾਂ ਇਕੱਲਾ, ਕਿਉਂਕਿ ਸਵਾਲ ਜਵਾਬ ਕੀਤੇ ਹੋਏ ਨੇ ਇਸ ਪੌੜੀ ਦੇ ਵਿੱਚ। ਲੱਖ ਕਰੋੜੀ ਬੰਧਨ ਪਰ, ਜੇ ਲੱਖਾਂ ਕਰੋੜਾਂ ਵੀ ਕਹਿੰਦੇ ਵਾਰੀ ਬੰਧਨ ਪੈ ਜਾਣ, ਤੇ ਮਹਾਰਾਜ ਕਹਿੰਦੇ ਅੱਗੇ ਕਹਿੰਦੇ ਨੇ ਹਰ ਕਾ ਨਾਮ ਜਪਤ ਨਿਸਤਰੈ। ਜੇ ਲੱਖਾਂ ਕਰੋੜਾਂ ਵਾਰ ਬੰਧਨ ਪੈ ਜਾਣ ਤੇ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਉਹ ਕੱਟੇ ਜਾਂਦੇ ਨੇ। ਇਹ ਸਵਾਲ ਜਵਾਬ ਨੇ ਇਸ ਪੰਕਤੀ ਸਾਰੀ ਪੌੜੀ ਦੇ ਵਿੱਚ। ਤੁਸੀਂ ਜਦੋਂ ਅਰਥਾਂ ਸਮੇਤ ਪੜ੍ਹੋਗੇ ਤੁਹਾਨੂੰ ਪਤਾ ਲੱਗ ਜਾਵੇਗਾ। ਪੜ੍ਹਨਾ ਬੰਧਨ ਪਰੈ, ਹਰ ਕਾ ਨਾਮ ਜਪਤ ਨਿਸਤਰੈ, ਅਨਕ ਮਾਇਆ ਰੰਗ ਤਿਖ ਨਾ ਬੁਝਾਵੈ। ਹਰ ਕਾ ਨਾਮ ਜਪਤ, ਜਪਤ ਤੇ ਵਿਸਰਾਮ ਆਗਾਵੈ, ਦਲਾਵਾਂ ਲੱਗੀਆਂ ਧਿਆਨ ਰੱਖਣਾ। ਜਿਹੇ ਮਾਰਗ ਵਿਸਰਾਮ, ਇਹੋ ਜਾਤ ਇਕੇਲਾ, ਇਹੋ ਪੜ੍ਹਨਾ, ਇਹ ਨਹੀਂ ਪੜ੍ਹਨਾ, ਇਹੋ ਹਾਹੇ ਔਂਕੜ ਲੱਗਾ। ਤਹ ਹਰ ਨਾਮ ਸੰਗ ਵਿਸਰਾਮ ਹੋਤ ਸੁਹੇਲਾ, ਐਸਾ ਨਾਮ ਵਿਸਰਾਮ। ਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮਗਤ ਪਾਈਐ। ਗੁਰਮੁਖ ਤੇ ਵਿਸਰਾਮ ਹੈ। ਛੂਟਤ ਨਹੀਂ ਕੋਟ ਲੱਖ ਬਾਹੀ, ਨਾਮ ਜਪਤ ਤਹ ਪਾਰ ਪਰਾਹੀ। ਅਨਕ ਬਿਗਨ ਜਹ ਆਏ ਸੰਘਾਰੈ, ਸੰਘਾਰੇ ਨਹੀਂ ਪੜਨਾ, ਸੰਘਾਰੈ, ਦਲਾਵਾਂ ਲੱਗੀਆਂ। ਹਰ ਕਾ ਨਾਮ ਤਤਕਾਲ ਉਧਾਰੈ, ਅਨਕ ਜੋਨ ਜਨਮੈ ਮਰ ਜਾਮ, ਜਨਮੇ ਨਹੀਂ ਪੜਨਾ, ਜਨਮੈ ਪੜਨਾ, ਦਲਾਵਾਂ ਲੱਗੀਆਂ। ਨਾਮ ਜਪਤ ਪਾਵੈ ਬਿਸਰਾਮ, ਹਉ ਮੈਲਾ, ਜਿੱਥੇ ਮੈਂ ਰੁਕਦਾ ਆਣ ਕੇ ਉੱਥੇ ਵਿਸਰਾਮ ਹੈ। ਹਉ ਮੈਲਾ ਇੱਥੇ ਵਿਸਰਾਮ ਹੈ। ਹਉ ਮੈਲਾ ਮਲ ਕਬਹੁ ਨਾ ਧੋਵੈ, ਕਬਹੁ ਇੱਥੇ ਔਂਕੜ ਲੱਗਾ ਕਬਹੁ ਤੇ, ਧਿਆਨ ਰੱਖਣਾ, ਕਬਹੂ ਨਹੀਂ ਪੜਨਾ, ਕਬਹੂ ਹੁੰਦਾ ਦਲੈਂਕੜਾਂ ਦੇ ਨਾਲ। ਮਾ ਹਉ ਮੈਲਾ ਮਲ ਕਬਹੁ ਨਾ ਧੋਵੈ, ਹਰ ਕਾ ਨਾਮ ਕੋਟ ਪਾਪ ਖੋਵੈ। ਐਸਾ ਨਾਮ ਜਪਹੁ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ। ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਕੇ ਤੇ ਵਿਸਰਾਮ ਹੈ। ਹਰ ਕਾ ਨਾਮ ਊਹਾ ਸੰਗ ਤੋਸਾ, ਊਹਾ। ਜਿਹ ਪੈਡੈ, ਪੈਡੈ, ਪੈਂਡੇ ਨਹੀਂ ਪੜਨਾ ਇਹਨੂੰ, ਪੈ ਡੈ, ਦੋ ਦਲਾਵਾਂ ਲੱਗੀਆਂ ਦੋਨਾਂ ਤੇ, ਪੈਡੈ ਇਕੱਠਾ ਪੜਨਾ। ਜਿਹ ਪੈਡੈ ਮਹ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹਾ ਪੰਥ ਤੇਰਾ ਕੋ ਨਾ ਸੰਜਾਨੂ, ਕੋ ਨਾ ਇਹ ਵੱਖਰਾ ਵੱਖਰਾ ਹੈ, ਕੋ ਨਾ ਸੰਜਾਨੂ, ਸੱਸੇ ਸਿਆਰੀ ਆ, ਯੰਨੇ ਕੰਨਾ ਤੇ ਨੰਨੇ ਦੇ ਦਲੈਂਕੜਾ ਲੱਗੀਆਂ, ਸੰਜਾਨੂ ਪੜਨਾ। ਹਰ ਕਾ ਨਾਮ ਤਹ ਨਾਲ ਪਛਾਨੂ, ਜੈ ਮਹਾ ਭਿਆਨ ਤਪਤ ਬਹੁ ਕਾਮ ਤੈ ਹਰ ਕੇ ਨਾਮ ਕੀ, ਕੀ ਤੇ ਵਿਸਰਾਮ। ਤੁਮ ਊਪਰ ਸ਼ਾਮ ਜਾ ਤ੍ਰਿਖਾ, ਤ੍ਰਿਖਾ ਤੇ ਵਿਸਰਾਮ ਲਾਉਣਾ। ਜਹ ਤ੍ਰਿਖਾ ਮਨ ਤੁਝ ਆ ਕਰਖੈ, ਆ ਕਰਖੈ, ਆਖਰ ਖੈ ਨਹੀਂ ਪੜਨਾ, ਆ ਐੜਾ ਵੱਖਰਾ ਕਰਨਾ, ਐੜਾ ਸੰਬੰਧਕ ਲਾਉਣਾ। ਆ ਕਰਖੈ ਤਹਿ ਨਾਨਕ ਹਰ ਹਰ ਅੰਮ੍ਰਿਤ ਬਰਖੈ। ਬਰਖੇ ਨਹੀਂ ਪੜਨਾ, ਬਰਖੈ ਪੜਨਾ, ਧਿਆਨ ਰੱਖਣਾ ਦਲਾਵਾਂ ਦਾ। ਭਗਤ ਜਨਾ ਕੀ ਬਰਤਨ ਵਿਸਰਾਮ, ਨਾਮ ਸੰਤ ਜਨਾ ਕੈ ਮਨ ਬਿਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੈ ਨਾਮ ਉਧਰੇ ਜਨ ਕੋਟ। ਹਰ ਜਸ ਕਰਤ ਸੰਤ ਦਿਨ ਰਾਤ, ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੈ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕੀਨੋ ਦਾਨ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤ ਬਿਬੇਕੈ, ਬਿਬੇਕੈ ਦਲਾਵਾਂ ਧਿਆਨ ਰੱਖਣਾ। ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰ ਕੈ ਨਾਮ ਜਨ ਕੋ ਤ੍ਰਿਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਬ ਪਰੈ ਨਾ ਭੰਗ। ਪਰੇ ਨਹੀਂ ਪੜਨਾ, ਪਰੈ ਪੜਨਾ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕੈ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕੋ ਭੋਗ ਜੋਗ, ਹਰ ਨਾਮ ਜਪਤ ਕਛ ਨਾਹੀ ਬਿਯੋਗ। ਬੱਬੇ ਸਿਆਰੀ ਊੜੇ ਦਾ ਮੂੰਹ ਖੁੱਲ੍ਹਾ, ਬਿਯੋਗ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੈ ਹਰ ਹਰ ਦੇਵਾ। ਧਿਆਨ ਰੱਖਣਾ, ਦਲਾਵਾਂ ਲੱਗੀਆਂ। ਹਰ ਹਰ ਜਨ ਕੈ ਵਿਸਰਾਮ। ਮਾਲ ਖਜੀਨਾ ਹਰ ਧਨ ਜਨ ਕੋ ਆਪ ਪ੍ਰਭ ਦੀਨਾ। ਹਰ ਧਨ ਜਨ ਕੋ ਆਪ ਪ੍ਰਭ ਦੀਨਾ, ਧਨ ਤੇ ਵਿਸਰਾਮ ਲਾਉਣਾ। ਹਰ ਹਰ ਜਨ ਕੈ ਓਟ ਸਤਾਣੀ, ਹਰ ਪ੍ਰਤਾਪ ਜਨ ਅਵਰ ਨ ਜਾਣੀ। ਓਤ ਪੋਤ ਵਿਸਰਾਮ। ਜਨ ਹਰ ਰਸ ਰਾਤੇ ਸੁਨ ਸਮਾਦ, ਸਮਾਦ ਤੇ ਵਿਸਰਾਮ ਹੈ। ਨਾਮ ਰਸ ਮਾਤੇ ਆਠ ਪਹਿਰ ਜਨ ਹਰ ਹਰ ਜਪੈ, ਹਰ ਕਾ ਭਗਤ ਪ੍ਰਗਟ ਨਹੀਂ ਛਪੈ ਛਪੈ। ਹਰ ਕੀ ਭਗਤ ਮੁਕਤ ਬਹੁ ਕਰੇ, ਨਾਨਕ ਜਨ ਸੰਗ ਕੇਤੇ ਤਰੇ। ਪਾਰ ਜਾਤ ਇੱਥੇ ਵਿਸਰਾਮ ਹੈ। ਇਹੋ ਹਰ ਕੋ ਨਾਮ, ਇਹੋ ਪੜਨਾ, ਇੱਥੇ ਔਂਕੜ ਲੱਗਾ ਹੈ। ਕਾਮ ਧੇਨ ਵਿਸਰਾਮ। ਹਰ ਹਰ ਗੁਣ ਗਾਮ ਸਭ ਤੇ ਊਤਮ। ਉੱਤਮ ਨਹੀਂ ਪੜਨਾ, ਕਈ ਸੰਗਤਾਂ ਨੂੰ ਉੱਤਮ ਪੜ ਜਾਂਦੀ ਹੈ, ਹਰ ਕੀ ਉੱਤਮ। ਸਭ ਕੇ ਸਭ ਤੇ ਊਤਮ, ਕਿਉਂ ਇੱਥੇ ਦਲੈਂਕੜਾ ਲੱਗੀਆਂ? ਦਲੈਂਕੜਾਂ ਧਿਆਨ ਰੱਖਣਾ, ਕਿਉਂਕਿ ਸੰਥਿਆ ਦਾ ਇਹੀ ਮਤਲਬ ਹੁੰਦਾ ਹੈ ਔਂਕੜ ਦਲੈਂਕੜ ਲਾਂ ਦਲਾਂ ਸਿਹਾਰੀ ਬਿਹਾਰੀ ਦਾ ਉਚਾਰਨ ਕਿਵੇਂ ਕਰਨਾ।
ਦਲਾਵਾਂ ਤੇ ਦਲੈਂਕੜਾਂ ਦਾ ਧਿਆਨ ਰੱਖਣਾ ਖਾਸ ਕਰਕੇ। ਸਭ ਤੇ ਊਤਮ, ਊਤਮ ਪੜ੍ਹਨਾ। ਹਰ ਕੀ ਕਥਾ ਨਾਮ ਸੁਨਤ, ਸੁਨਤ ਜਿਹੜਾ ਪਾਠ ਹੈ ਪੋਲਾ ਬੋਲਣਾ। ਨਾਮ ਸੁਨਤ, ਇੱਥੇ ਵਿਸਰਾਮ ਹੈ। ਨਾਮ ਸੁਨਤ ਦਰਦ ਦੁੱਖ ਲੱਥਾ, ਇਹ ਲੱਥਾ ਭਾਰਾ ਬੋਲਣਾ, ਇਹਨੂੰ ਅਧਕ ਲਾ ਕੇ ਉਚਾਰਨ ਕਰਨਾ, ਇਹਨੂੰ ਲੱਥਾ ਨਹੀਂ ਬੋਲਣਾ, ਲੱਥਾ। ਦਰਦ ਦੁੱਖ ਲੱਥਾ। ਨਾਮ ਕੀ ਮਹਿਮਾ ਸੰਤ ਰਿੱਧ ਵਸੈ, ਇੱਥੇ ਮਤਲਬ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਸੰਤ ਪ੍ਰਤਾਪ ਦੁਰਤ ਸਭ ਨਸੈ, ਸੰਤ ਕਾ ਸੰਗ ਵਡਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਨਾਮ ਤੁਲ ਵਿਸਰਾਮ। ਕਛ ਅਵਰ ਨ ਹੋਏ ਨਾਨਕ ਗੁਰਮੁਖ, ਇੱਥੇ ਵਿਸਰਾਮ ਹੈ। ਨਾਮ ਪਾਵੈ ਜਨ ਕੋਏ। ਸੰਗਤ ਜੀ, ਦੋ ਅਸ਼ਟਪਦੀਆਂ ਆਪਣੀ ਪੌੜੀਆਂ, ਇਹ ਦੋ ਅਸ਼ਟਪਦੀਆਂ ਹੋ ਗਈਆਂ ਨੇ ਸੁਖਮਨੀ ਸਾਹਿਬ ਦੀਆਂ। ਤੇ ਧਿਆਨ ਰੱਖਣਾ ਇਸ ਅਸ਼ਟਪਦੀ ਦੇ ਵਿੱਚ ਜਿੱਥੇ ਦਲੈਂਕੜਾਂ ਲੱਗੀਆਂ ਨੇ, ਦਲੈਂਕੜਾਂ ਦੀ ਆਵਾਜ਼ ਉਚਾਰਨ ਹੋਵੇ, ਤੇ ਜਿੱਥੇ ਦਲਾਵਾਂ ਲੱਗੀਆਂ, ਹੁਣ ਜਿਵੇਂ ਆ ਪੰਕਤੀ ਆ, ਨਾਨਕ ਗੁਰਮੁਖ ਨਾਮ ਪਾਵੈ, ਪਾਵੈ ਲਿਖਿਆ ਨਾ, ਪਾਵੈ, ਵਾਵੇ ਦਲਾਵਾਂ ਵੈ, ਤੇ ਸੰਗਤਾਂ ਪੜ੍ਹਦੀਆਂ ਪਾਵੇ, ਪਾਵੇ ਹੁੰਦਾ ਇੱਕ ਲਾਂ ਦੇ ਨਾਲ, ਇਸ ਕਰਕੇ ਦੋ ਦਲਾਵਾਂ ਧਿਆਨ ਰੱਖਣਾ, ਪਾਵੈ ਜਨ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।